ਇੱਕ ਐਲਾਨ ਹੋਣ ਜਾ ਰਿਹਾ ਹੈ। ਸਾਡੀ ਖੇਡ Kabaddi ਦਾ ਵੱਡਾ ਬੁਲਾਰਾ Amrik khosa kotla, ਜੋ ਅਮਰੀਕ ਨੇ Kabaddi ਦੇ ਵਿੱਚ ਬੋਲਾਂ ਦੇ ਜ਼ਰੀਏ ਕਰਤਾ ਹੈ, ਉਹ ਵੀ ਆਪਣੇ ਆਪ ਦੇ ਵਿੱਚ ਰਿਕਾਰਡ ਹੈ। ਗੌਰਵ ਚੀਮਾ ਆਇਆ ਹੈ, ਕਹਿੰਦਾ ਵੀ ਹਰਜੀਤ ਡੈਨਮਾਰਕ ਤੇ ਬਿੱਕਾ ਪੁਰਤਗਾਲ, ਨਾਲ ਗੌਰਵ ਚੀਮਾ ਤੇ ਨਾਲ ਗੁਰਦਾਸਪੁਰ ਲਾਈਨ ਦੀ ਟੀਮ ਦੇ ਸਾਰੇ ਪ੍ਰਮੋਟਰ ਸਾਂਝੇ ਤੌਰ ਤੇ ਐਲਾਨ ਕਰਾਉਂਦੇ ਆ ਵੀ ਜਿਹੜੇ ਮੋਟਰਸਾਈਕਲਾਂ ਦਾ ਅੱਜ ਕੱਲ Kabaddi ਦੇ ਵਿੱਚ ਬੋਲ ਬਾਲਾ ਹੈ, ਹੁਣ ਮੋਟਰਸਾਈਕਲ ਕਿਹੜੇ ਆ? ਅਮਰੀਕ ਦਾ, ਜਿਹੜੇ ਮੇਰੇ ਤੇ ਅਮਰੀਕ ਆਖੇ ਹਾਰਨੇ ਦਾ ਸਨਮਾਨ ਹੋਵੇਗਾ। ਇੱਕ ਵਾਰੀ ਅਮਰੀਕ ਲਈ ਤਾੜੀਆਂ ਮਾਰੋ ਜ਼ੋਰਦਾਰ। ਮੈਂ ਵੀ ਖੋਸੇ ਦਾ ਬਹੁਤ ਵੱਡੀ ਮੁਬਾਰਕਬਾਦ, ਹਰਜੀਤ ਡੈਨਮਾਰਕ ਦਾ, ਵਿੱਕੇ ਪੁਰਤਗਾਲ ਦਾ ਤੇ ਨਾਲ ਸਾਡਾ ਗੌਰਵ ਚੀਮਾ ਤੇ ਗੁਰਦਾਸਪੁਰ ਲਾਈਨ ਦੀ ਟੀਮ ਦੇ ਸਾਰੇ ਪ੍ਰਮੋਟਰਾਂ ਦਾ ਬਹੁਤ ਬਹੁਤ ਧੰਨਵਾਦ। ਅਮਰੀਕ ਦੇ ਲਈ ਬਹੁਤ ਵੱਡੇ ਐਲਾਨ।
ਬਹੁਤ ਵੱਡਾ ਧੰਨਵਾਦ ਹੈ। ਗੌਰਵ ਮੇਰਾ ਬਹੁਤ ਪਿਆਰਾ ਮਿੱਤਰ ਹੈ, ਮੇਰਾ ਵੀਰ ਵੀ ਹੈ, ਖੜਾ ਵੀ ਹੈ ਜਿੱਥੇ ਜਿੱਥੇ ਗੌਰਵ ਨੂੰ ਪਰਖਿਆ। ਲੈ ਵੀ ਗੌਰਵ, ਮੈਂ ਕਹਿੰਦਾ ਵੀ ਗੌਰਵ ਭਰਾ ਸੀ, ਹੈ ਤੇ ਰਹੂਗਾ। ਬਾਕੀ ਬਾਈ ਵਿੱਕੀ ਹੋਣੀ, ਬਾਈ ਹਰਜੀਤ ਹੋਣੀ ਔਰ ਸਾਰੇ ਗੁਰਦਾਸਪੁਰ ਲਾਈਨਜ਼ ਦਾ ਮੈਂ ਆਪਣੇ ਵੱਲੋਂ ਵੀ ਧੰਨਵਾਦ ਕਰਦਾ ਹਾਂ। ਔਰ ਜਸਵੰਤ ਬਾਊਸਰ ਦਾ ਸਨਮਾਨ ਅੱਜ ਗੋਲਡ ਰਿੰਗ ਨਾਲ ਹੋਣਾ ਹੈ, ਉਹਨਾਂ ਨੂੰ ਮੁਬਾਰਕਬਾਦ ਹੈ, ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ।